ਹਾਈ ਐਵਰੀਵਨ, ਅੱਜ ਆਪਾਂ ਸਲਵਾਰ ਦੇ ਉੱਪਰ ਜਿੱਪ ਲਾਉਣੀ ਸਿਖਾਵਾਂਗੇ, ਤਾਂ ਵੀਡੀਓ ਨਾਲ ਅਖੀਰ ਤੱਕ ਬਣੇ ਰਹੋ। ਸਲਵਾਰ ਦੀ ਕਟਾਈ ਜਿਹੜੀ ਉਹ ਆਪਾਂ ਕਰ ਲਿੱਤੀ ਸੀਗੀ ਪਹਿਲਾਂ, ਫਿਰ ਮੈਨੂੰ ਬਾਅਦ ਦੇ ਵਿੱਚ ਯਾਦ ਆਇਆ ਵੀ ਆਪਾਂ ਨੂੰ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣੀ ਚਾਹੀਦੀ ਹੈ, ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਆ। ਤਾਂ ਹੁਣ ਆਪਾਂ ਇਹਦੇ ਉੱਪਰ ਜਿੱਪ ਲਗਾਵਾਂਗੇ। ਬਾਕੀ ਤਿਆਰ ਕਰ ਲਿੱਤੀ ਸੀ ਮੈਂ ਤੇ ਹੁਣ ਜਿੱਪ ਲਾਵਾਂਗੇ ਆਪਾਂ। ਤੇ ਤੁਸੀਂ ਵੀਡੀਓ ਨੂੰ ਵੇਖ ਅਖੀਰ ਤੱਕ ਵੇਖਿਓ, ਬਹੁਤ ਹੀ ਆਸਾਨ ਹੈ। ਪਹਿਲਾਂ ਵੀ ਕਟਿੰਗ ਕਰਕੇ ਜਿਹੜਾ ਹੈਗਾ ਕੱਪੜਾ ਹੀ ਐਡ ਕੀਤਾ ਨਾਲ ਆਪਾਂ, ਤੁਸੀਂ ਦੇਖ ਸਕਦੇ ਹੋ। ਜਿੱਪ ਨੂੰ ਆਪਾਂ ਹੈਗਾ ਜਿਹੜਾ ਖੋਲ੍ਹ ਲੈਣਾ ਹੈਗਾ ਤੇ ਇਹਦੇ ਉੱਪਰ ਆਪਾਂ ਜਿਹੜੀ ਹੈਗੀ ਸਿਲਾਈ ਕਰ ਲੈਣੀ ਹੈਗੀ ਆ ਪਹਿਲਾਂ। ਬਹੁਤ ਹੀ ਆਰਾਮ ਨਾਲ, ਆਸਾਨੀ ਨਾਲ ਇਹਨੂੰ ਆਪਾਂ ਲਾ ਸਕਦੇ ਹੈਗੇ ਆ। ਨਾਲ ਨਾਲ ਮਸ਼ੀਨ ਨੂੰ ਚਲਾਈ ਜਾਣਾ ਹੈਗਾ ਜਿੱਪ ਦੇ। ਦੂਸਰੀ ਸਾਈਡ ਵੀ ਆਪਾਂ ਲਾ ਲੈਣੀ ਹੈਗੀ ਸਿਲਾਈ। ਚੰਗੀ ਤਰ੍ਹਾਂ ਕੱਪੜੇ ਨੂੰ ਸੈੱਟ ਕਰਕੇ ਦੂਜੀ ਸਾਈਡ ਵੀ ਲਗਾ ਲੈਣੀ ਹੈ। ਬਲ ਬੁਲ ਪੈ ਚੁੱਕਿਆ ਸਲਵਾਰ ਦੇ, ਇਸ ਕਰਕੇ ਥੋੜ੍ਹੀ ਜਿਹੀ ਔਖੀ ਲੱਗ ਰਹੀ ਆ ਜਿੱਪ ਲਾਉਣੀ ਜਿਹੜੀ ਹੈਗੀ ਆ। ਬਲ ਲਾਉਣ ਤੋਂ ਪਹਿਲਾਂ ਜ਼ਿਆਦਾ ਕੋਈ ਔਖਾ ਨਹੀਂ ਲੱਗਦਾ ਹੁੰਦਾ, ਕਿਉਂਕਿ ਸਿੰਪਲ ਸਿੰਗਲ ਜਿਹੜੀ ਆਪਣੀ ਬੈਲਟ ਹੁੰਦੀ ਉਹਦੇ ਨਾਲ ਹੀ ਅਟੈਚ ਕਰਨੀ ਹੁੰਦੀ ਆਪਾਂ। ਹੁਣ ਥੋੜ੍ਹਾ ਬਲਾਂ ਵਾਲਾ ਕੱਪੜਾ ਜਿਹੜਾ ਉਹਦੇ ਨਾਲ ਜਿਹੜਾ ਥੋੜ੍ਹਾ ਔਖਾ ਲੱਗ ਰਿਹਾ ਹੈਗਾ।
ਜਿਪ ਆਪਣੀ ਜਿਹੜੀ ਉਹ ਲੱਗ ਚੁੱਕੀ ਆ ਤੇ ਆਪਾਂ ਹੁਣ ਜਿਹੜੀਆਂ ਅੰਦਰ ਵਾਲੀਆਂ ਦੀਆਂ ਸੀਨਾਂ ਹੈਗੀਆਂ ਪਾਕਟ ਦੀਆਂ, ਉਹਨਾਂ ਨੂੰ ਲਾਉਣਾ ਹੈਗਾ। ਆਪਾਂ ਸੀਨਾਂ ਜਿਹੜੀਆਂ ਅੰਦਰ ਬਾਹਰ ਲੈ ਕੇ ਜਾਣੀਆਂ ਹੈਗੀਆਂ, ਇਸ ਕਰਕੇ ਆਪਾਂ ਇਹਨੂੰ ਉਲਟੀ ਕਰ, ਮਤਲਬ ਪੁੱਠਾ ਕਰਕੇ ਜਿਹੜਾ ਹੈਗਾ ਉਵੇਂ ਸੀਨਾ ਮਾਰਾਂਗੇ ਕਿ ਜਿਹੜੀ ਆਪਾਂ ਜੇਬ ਲਾਈ ਹੈਗੀ ਆ ਉਹਦੀਆਂ ਸੀਨਾਂ ਜਿਹੜੀਆਂ ਹੈਗੀਆਂ ਉਹ ਅੰਦਰ ਬਾਹਰ ਚਲੀਆਂ ਜਾਣ। ਸੀਨਾਂ ਜਿਹੜੀਆਂ ਹੈਗੀਆਂ ਆਪਣੀਆਂ ਲੱਗ ਚੁੱਕੀਆਂ। ਲਾਸਟ ਵਾਲੀ ਸੀਨ ਆ ਜਿਹੜੀ ਉੱਪਰ ਵਾਲੀ, ਉਹ ਲਗਾ ਲੈਣੀ ਹੈਗੀ ਆਪਾਂ ਹੁਣ। ਬਹੁਤ ਹੀ ਸੌਖੀ ਆ ਜਿਪ ਲਾਉਣੀ। I hope ਤੁਹਾਨੂੰ ਸਮਝ ਆ ਗਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ।